Canada ਦੇ British Columbia ਸੂਬੇ ਦੇ ਸ਼ਹਿਰ Abbotsford ਵਿਖੇ ਪੰਜਾਹ ਸਾਲਾ ਪੰਜਾਬੀ ਜਗਪ੍ਰੀਤ ਸਿੰਘ ਨੇ ਆਪਣੀ ਇਕਤਾਲੀ ਸਾਲਾ ਪਤਨੀ ਬਲਵਿੰਦਰ ਕੌਰ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ। ਪੁਲਿਸ ਨੇ ਜਗਪ੍ਰੀਤ ਸਿੰਘ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਅਤੇ ਉਸ ਉੱਪਰ ਦੂਜੇ ਦਰਜੇ ਦੇ ਕਤਲ ਦੇ ਦੋਸ਼ ਲਾਏ ਹਨ। Ludhiana ਦੇ Sahnewal ਨਾਲ ਸੰਬੰਧਿਤ ਜਗਪ੍ਰੀਤ ਸਿੰਘ ਬੀਤੇ ਹਫ਼ਤੇ ਨੌਂ ਮਾਰਚ ਨੂੰ ਹੀ ਪਹਿਲੀ ਵਾਰ Canada ਆਇਆ ਸੀ।
ਬਲਵਿੰਦਰ ਕੌਰ ਮੇਰੀ ਸਿਸਟਰ ਆ ਛੋਟੀ, ਜਿਹਦਾ ਕਿ Canada ਦੇ ਵਿੱਚ ਮਰਡਰ ਹੋਇਆ ਵਾ। ਚੌਵੀ ਸਾਲ ਪਹਿਲਾਂ ਉਹਦੀ ਮੈਰਿਜ ਹੋਈ ਸੀ। ਉਹਦੀ ਬੇਟੀ ਹਰਨੂਰਪ੍ਰੀਤ ਕੌਰ ਬਾਹਰ ਸੀ, ਆਈਲੈਟਸ ਕਰਕੇ ਗਈ ਸੀ, ਜਿਹਨੂੰ ਗਈ ਨੂੰ ਤਿੰਨ ਸਾਲ ਹੋ ਗਏ, ਚੌਥਾ ਸਾਲ ਲੱਗ ਚੁੱਕਿਆ। ਉਹਨੂੰ ਬਾਹਰ ਮੈਡੀਕਲ ਪ੍ਰੋਬਲਮ ਆਈ, ਕਿਡਨੀ ਦੀ ਕੋਈ ਪ੍ਰੋਬਲਮ ਸੀ, ਸਰਜਰੀ ਹੋਣੀ ਸੀ। ਫਿਰ ਉਹਨੇ ਆਪਣੀ ਮੰਮਾ ਨੂੰ ਬੁਲਾਇਆ ਹੈਲਪ ਲਈ, ਉਹ ਉਹਨਾਂ ਦੀ ਕੇਅਰ ਵਾਸਤੇ ਗਏ। ਬਲਵਿੰਦਰ ਕੌਰ ਨੂੰ ਦੋ ਸਾਲ ਹੋ ਗਏ ਗਿਆ ਨੂੰ। ਦੋ ਸਾਲ ਤੋਂ ਬਾਅਦ 'ਚੋਂ ਉਹਨਾਂ ਦੇ Husband ਕਹਿੰਦੇ ਸੀ ਕਿ ਮੈਨੂੰ ਜਲਦੀ ਬੁਲਾਓ। ਉਹ ਇੰਡੀਆ ਦੇ ਵਿੱਚ ਸੀ, ਉਹ ਕਹਿੰਦੇ ਸੀ ਵੀ ਮੈਨੂੰ ਜਲਦੀ ਵੀਜ਼ਾ ਭੇਜੋ, ਕਿਉਂ ਬਾਹਰ ਉਹਨਾਂ ਕੋਲੇ ਇੰਨੀ ਨਹੀਂ ਸੀ ਸਪੋਰਟ। ਉਹ ਇਕੱਲੇ ਕੰਮ ਕਰਦੇ ਸੀ, ਬੇਟੀ ਨੂੰ ਵੀ ਦੇਖਦੇ ਸੀ, ਆਪਣਾ ਵੀ ਦੇਖਦੇ ਸੀ। ਦੋ ਵਾਰੀ ਉਹਨਾਂ ਨੇ ਲਗਾਇਆ, ਉਹਨਾਂ ਦਾ ਰਿਫਿਊਜ਼ਲ ਆ ਗਈ, ਤੀਸਰੀ ਵਾਰੀ ਉਹਨਾਂ ਦਾ ਬਣ ਗਿਆ। ਲੜਾਈ ਝਗੜਾ ਵੀ ਕਰਦੇ ਸੀ ਉਹਦੇ ਨਾਲ ਕਿ ਮੈਨੂੰ ਜਲਦੀ ਬੁਲਾਓ, ਅਤੇ ਪਰ ਫਿਰ ਵੀ ਉਹਨੇ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਬੁਲਾਇਆ। ਉੱਥੇ ਉਹਨਾਂ ਨੂੰ ਗਿਆ ਨੂੰ ਸੱਤ ਮਾਰਚ ਨੂੰ ਗਏ, ਗਿਆਰਾਂ ਮਾਰਚ ਨੂੰ ਗਏ ਨੇ, ਚਾਰ ਪੰਜ ਦਿਨ ਇਕੱਠੇ ਰਹੇ ਨੇ। ਬੇਟੀ ਵੀ ਉਹਨਾਂ ਦੇ ਕੋਲ ਸੀ, ਬੇਟੀ ਉਹਨਾਂ ਦੀ ਦੂਰ ਪੜ੍ਹਦੀ ਸੀ ਸਰੀ, ਅਤੇ ਚਾਰ ਦਿਨ ਬੇਟੀ ਕੋਲ ਰਹੀ ਆ। ਚਾਰ ਦਿਨ ਬਾਅਦ ਬੇਟੀ ਚਲੀ ਗਈ, ਦੋ ਦਿਨ ਇਕੱਲੇ ਰਹੇ ਆ, ਬੜੇ ਵਧੀਆ ਸੀ। ਪਤਾ ਨਹੀਂ ਉਹ ਇੱਥੋਂ ਕੀ ਮਨ ਵਿੱਚ ਧਾਰ ਕੇ ਗਿਆ ਸੀ, ਉਹਨੇ ਉਹੀ ਗੁੱਸਾ ਛੱਡਿਆ ਨਹੀਂ ਹੈਗਾ। ਅਤੇ ਬਲਵਿੰਦਰ ਕੌਰ ਨੂੰ ਪੰਦਰਾਂ ਤਰੀਕ ਪੰਦਰਾਂ ਮਾਰਚ ਨੂੰ ਰਾਤ ਨੂੰ ਦਸ ਵਜੇ ਦਸ ਦਸ ਵੱਜ ਕੇ ਵੀਹ ਮਿੰਟ ਦੇ ਤੱਕ ਉਹਨੇ ਵੀਹ ਮਿੰਟ ਦੇ ਅੰਦਰ ਅੰਦਰ ਉਹਦਾ ਕਤਲ ਕੀਤਾ ਗਿਆ। ਉਹਨੂੰ ਤੇਜ਼ਧਾਰ ਕਿਸੇ ਨੁਕੀਲੀ ਚੀਜ਼ ਨਾਲ ਉਹਨੂੰ ਮਾਰਿਆ ਗਿਆ, ਬੜੀ ਬੇਰਹਿਮੀ ਨਾਲ ਮਾਰਿਆ ਗਿਆ। ਉੱਥੋਂ ਪਤਾ ਚੱਲਿਆ Abbotsford ਦੇ ਵਿੱਚੋਂ ਵੀ ਜਦੋਂ ਉਹਦੀਆਂ ਦੋ ਚੀਕਾਂ ਸੁਣੀਆਂ ਆਸ-ਪਾਸ, ਉਹਨਾਂ ਨੇ ਇਨਫੋਰਮ ਕੀਤਾ ਪੁਲਿਸ ਨੂੰ। ਜਦੋਂ ਤੱਕ ਪੁਲਿਸ ਪਹੁੰਚੀ ਸੀ, ਉਦੋਂ ਤੱਕ ਬਲਵਿੰਦਰ ਕੌਰ ਦਾ ਮਰਡਰ ਹੋ ਚੁੱਕਿਆ ਸੀ। ਬਲਵਿੰਦਰ ਕੌਰ ਨੂੰ ਮਾਰ ਕੇ ਆਪਣੀ ਮਾਤਾ ਜੀ ਨੂੰ ਜਗਪ੍ਰੀਤ ਨੇ ਫੋਨ ਕੀਤਾ ਕਿ Video Call 'ਤੇ ਦਿਖਾਇਆ ਕਿ ਮੈਂ ਇਹਨੂੰ ਸਦਾ ਦੀ ਨੀਂਦ ਸੁਲਾ ਦਿੱਤਾ।
ਪਤਾ ਨਹੀਂ ਕੀ ਮਕਸਦ ਲੈ ਕੇ ਚੱਲਿਆ ਸੀ, ਪਰ ਗਿਆ ਇੱਥੋਂ ਚਾਰ ਦਿਨ ਦੇ ਪੰਜ ਦਿਨ ਦੇ ਅੰਦਰ ਅੰਦਰ ਹੀ ਉਹ ਬੰਦੇ ਨੇ ਇਹ ਕਾਂਡ ਕੀਤਾ।
ਡੈੱਡ ਬੋਡੀ ਦੇ ਵਾਸਤੇ ਸਰਕਾਰ ਨੂੰ ਕੋਈ ਜਾਂ ਹੋਰ ਜਿਹੜੇ ਉੱਥੇ ਐਨ ਆਰ I ਬੈਠੇ ਆ, ਉਹਨਾਂ ਨੂੰ ਮਦਦ ਦੀ ਅਪੀਲ ਕਰੋਗੇ?
ਹਾਂਜੀ, ਅਸੀਂ ਤਾਂ ਅਜੇ ਇਸ ਸਦਮੇ 'ਚੋਂ ਬਾਹਰ ਹੀ ਨਹੀਂ ਆ ਪਏ। ਸਾਨੂੰ ਕੁਛ ਪਤਾ ਹੀ ਨਹੀਂ ਚੱਲਦਾ ਅਸੀਂ ਕੀ ਕਰੀਏ, ਕੀ ਨਾ ਕਰੀਏ। ਅਸੀਂ ਅਜੇ ਰਿਸ਼ਤੇਦਾਰਾਂ ਨਾਲ ਸਲਾਹ ਮਸ਼ਵਰਾ ਕੋਈ ਨਹੀਂ ਕੀਤਾ। ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਦੱਸਾਂਗੇ ਕੀ ਕਰਨਾ, ਕੀ ਨਹੀਂ।